ਹੁਣ ਕਿੰਨੇ ਕੁ ਅਸਤੀਫੇ ਆਉਣਗੇ, ਆਉਣਗੇ ਜਾਂ ਨਹੀਂ ਆਉਣਗੇ, ਗੱਲ ਤਾਂ ਇਹ ਹੈ ਕਿ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਹੀ ਨਹੀਂ ਸੀ। ਅਕਾਲ ਪੁਰਖ ਕੋਈ ਸਜ਼ਾ ਇੱਦਾਂ ਤਾਂ ਦਿੰਦਾ ਨਹੀਂ, ਪਰ ਉਹ ਪਤਾ ਨਹੀਂ ਲੱਗਣ ਦਾ ਕਿ ਕਦੋਂ ਉਹਨੂੰ ਸਜ਼ਾ ਮਿਲਦੀ ਹੈ। ਨਹੀਂ ਤਾਂ ਬੈਠੇ ਬੈਠੇ ਕੁਰਸੀ ਤੇ ਹੋਰ ਨਾ ਕੋਈ ਡਿੱਗ ਪਿਆ, ਇਹੀ ਕਿਉਂ ਡਿੱਗਿਆ? ਇਹਨੂੰ ਨਿਯੁਕਤ ਕੀਤਾ ਸੀ ਇਹਦੇ ਪਿਓ ਨੇ, ਪ੍ਰਕਾਸ਼ ਸਿੰਘ ਬਾਦਲ ਨੇ, ਪਹਿਲੀ ਵਾਰ ਜਦੋਂ ਪ੍ਰਧਾਨ ਬਣਾਇਆ। ਉਸ ਤੋਂ ਬਾਅਦ ਕਦੋਂ ਤੁਹਾਡੇ ਡੈਲੀਗੇਟਾਂ ਦੀ ਚੋਣ ਕਦੋਂ ਕੀ ਹੈ? ਜਿਹੜੇ ਚਾਰ ਨੋਮੀਨੇਟ ਹੁੰਦੇ ਨੇ, ਉਹ ਕਹਿੰਦੇ ਜੀ ਅਸੀਂ ਸਾਰੇ ਅਧਿਕਾਰ ਪ੍ਰਧਾਨ ਜੀ ਨੂੰ ਦਿੱਤੇ, ਤੇ ਫਿਰ ਇਹ ਕੋਈ ਚੋਣ ਹੋਈ? ਨਾ ਬਲਵਿੰਦਰ ਭੁੰਦੜ ਨੂੰ ਸੁੱਝਿਆ, ਉਹ ਪ੍ਰੈਸ ਬਿਆਨ ਕੁਝ ਹੋਰ ਦੇਈ ਜਾਂਦਾ, ਮਜੀਠਾ ਕੋਈ ਹੋਰ ਦੇਈ ਜਾਂਦਾ, ਚੀਮਾ ਕੋਈ ਹੋਰ ਦੇਈ ਜਾਂਦਾ, ਪ੍ਰੈਸ ਨੋਟ ਕੋਈ ਹੋਰ ਇਸ਼ੂ ਕਰ ਜਾਂਦੇ ਨੇ। ਹੁਣ ਇਹਨਾਂ ਦਾ ਜਿਹੜਾ ਦਿਮਾਗ ਹੈ ਨਾ, ਸੁਖਬੀਰ ਬਾਦਲ ਵਾਂਗੂ ਇਹਨਾਂ ਸਾਰਿਆਂ ਦਾ ਹਿੱਲ ਗਿਆ। ਦੇਸ਼ ਤੇ ਦੁਨੀਆ ਵਿੱਚ ਬੈਠੇ Dard e Qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ। ਦੋਸਤੋ, ਸੁਖਬੀਰ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤੇ ਨੂੰ ਕਾਫੀ ਦੇਰ ਹੋ ਗਈ ਹੈ, ਜਿਸ ਕਰਕੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਪੀਲ ਕਰਨ ਗਿਆ ਕਿ ਮੇਰੇ ਕੇਸ ਦਾ ਫੈਸਲਾ ਜਲਦੀ ਤੋਂ ਜਲਦੀ ਕੀਤਾ ਜਾਵੇ। ਪਰ ਉਹ ਅਪੀਲ ਜੋ ਕਰਨ ਗਿਆ ਸੀ ਉਹ ਤਾਂ ਠੀਕ ਹੈ, ਪਰ ਉਹ ਨਿਮਾਣੇ ਸਿੱਖ ਵਾਂਗ ਨਹੀਂ ਗਿਆ, ਬਲਕਿ ਇੱਕ ਹੰਕਾਰੀ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵਾਂਗ ਜਾ ਕੇ ਕੁਰਸੀ ਤੇ ਬੈਠ ਗਿਆ ਤੇ ਆਦੇਸ਼ ਵਾਂਗ ਜਾਰੀ ਕੀਤਾ ਕਿ ਆਹ ਲਓ ਮੇਰੀ ਦਰਖਾਸਤ, ਮੇਰਾ ਕਬੂਲਨਾਮਾ, ਜੋ ਕਿ ਕੋਰੇ ਝੂਠ ਦਾ ਪੁਲੰਦਾ ਸੀ, ਤੇ ਆਦੇਸ਼ ਜਾਰੀ ਕੀਤਾ ਕਿ ਮੈਨੂੰ ਮੇਰੇ ਕੇਸ ਦਾ ਫੈਸਲਾ ਜਲਦੀ ਤੋਂ ਜਲਦੀ ਕੀਤਾ ਜਾਵੇ, ਮੈਂ ਨਿਰਦੋਸ਼ ਹਾਂ। ਦੋਸਤੋ, ਇੱਕ ਕਬੂਲਨਾਮਾ ਉਹਨੇ ਪਹਿਲਾਂ ਦਿੱਤਾ ਹੋਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੁੰਦਿਆਂ ਹੋਇਆਂ ਜਾਂ ਡਿਪਟੀ ਮੁੱਖ ਮੰਤਰੀ ਹੁੰਦਿਆਂ ਹੋਇਆਂ ਜੋ ਗੁਨਾਹ ਸਾਥੋਂ ਹੋਏ ਨੇ ਉਹ ਸਾਰੇ ਮੈਂ ਆਪਣੀ ਝੋਲੀ ਵਿੱਚ ਪਵਾਉਂਦਾ ਹਾਂ, ਇਹਦੇ ਬਦਲੇ ਤੇ ਮੈਨੂੰ ਸਜ਼ਾ ਸੁਣਾਈ ਜਾਵੇ। ਤੇ singhsahib ਨੇ ਉਸ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਸੀ। ਹੁਣ ਉਹ ਉਹਨਾਂ ਤੋਂ ਮੁੱਕਰ ਗਿਆ ਤੇ ਇੱਕ ਝੂਠੀ ਦਰਖਾਸਤ, ਕੋਰਾ ਝੂਠ ਦਰਖਾਸਤ ਇੱਕ ਦੇ ਆਇਆ ਕਿ ਮੈਂ ਨਿਰਦੋਸ਼ ਹਾਂ, ਮੈਂ ਕੋਈ ਗੁਨਾਹ ਨਹੀਂ ਕੀਤੇ, ਗੁਨਾਹ ਕਰਨ ਵਾਲੇ ਹੋਰ ਸਨ। ਉਹਦਾ ਇਹ ਝੂਠ, ਕੋਰਾ ਝੂਠ ਸੁਣ ਕੇ ਦੋਸਤੋ, ਜਿਸ ਕੁਰਸੀ ਤੇ ਬੈਠਾ ਸੀ ਉਹ ਕੁਰਸੀ ਵੀ ਡੋਲਣ ਲੱਗ ਪਈ। ਡੋਲਦੀ ਡੋਲਦੀ ਉਹਦਾ ਝੂਠ ਦਾ ਭਾਰ ਨਾ ਸਹਾਰਦੀ ਹੋਈ ਟੇਢੀ ਹੋ ਗਈ ਤੇ ਇਹ ਬੰਦਾ ਫਰਸ਼ ਤੇ ਡਿੱਗ ਪਿਆ, ਜ਼ਖਮੀ ਹੋ ਗਿਆ। ਪਲਸਤਰ ਲਵਾ ਕੇ ਵੀਲ ਚੇਅਰ ਤੇ ਬੈਠ ਕੇ ਲੋਕਾਂ ਤੋਂ ਹਮਦਰਦੀ ਪ੍ਰਗਟ ਕਰਨ ਲਈ ਡਰਾਮੇ ਕਰਨ ਲੱਗ ਗਿਆ। ਜਦੋਂ ਲੋਕਾਂ ਨੇ ਇਸ ਦੇ ਨਾਲ ਹਮਦਰਦੀ ਪ੍ਰਗਟ ਨਾ ਕੀਤੀ, ਬਲਕਿ ਇਹ ਬਿਆਨ ਆਉਣੇ ਸ਼ੁਰੂ ਹੋ ਗਏ, ਸੋਸ਼ਲ ਮੀਡੀਆ ਤੇ ਵੀ ਇਹ ਹੋ ਗਿਆ ਕਿ ਜੀ ਇਹ ਇਹਨੂੰ ਇਹਦੇ ਪਾਪਾਂ ਦੀ ਸਜ਼ਾ ਮਿਲ ਰਹੀ ਹੈ। ਅਕਾਲ ਪੁਰਖ ਕੋਈ ਸਜ਼ਾ ਇੱਦਾਂ ਤਾਂ ਦਿੰਦਾ ਨਹੀਂ, ਪਰ ਉਹ ਪਤਾ ਨਹੀਂ ਲੱਗਣ ਦਾ ਕਿ ਕਦੋਂ ਉਹਨੂੰ ਸਜ਼ਾ ਮਿਲਦੀ ਹੈ। ਨਹੀਂ ਤਾਂ ਬੈਠੇ ਬੈਠੇ ਕੁਰਸੀ ਤੇ ਹੋਰ ਨਾ ਕੋਈ ਡਿੱਗ ਪਿਆ, ਇਹੀ ਕਿਉਂ ਡਿੱਗਿਆ? ਸੋ ਇਸ ਕਰਕੇ ਜਦੋਂ ਇਹ ਗੱਲ ਹੋਈ, ਫਿਰ ਇਸ ਨੂੰ ਬੜਾ ਗੁੱਸਾ ਆਇਆ ਤੇ ਗੁੱਸੇ 'ਚ ਆ ਕੇ, ਕਿਉਂਕਿ ਜਦੋਂ ਬੰਦਾ ਤਨਖਾਹੀਆ ਕਰਤਾ ਹੋਵੇ ਤੇ ਉਹਦਾ ਕਿਸਮ ਦਾ ਸਮਾਜਿਕ ਬਾਈਕਾਟ ਹੋ ਗਿਆ, ਲੋਕ ਉਹਨੂੰ ਮੂੰਹ ਨਾ ਲਾਉਂਦੇ ਹੋਣ, ਉਹਦਾ ਬੁਰਾ ਹਾਲ ਹੋਇਆ ਹੋਵੇ, ਉਦੋਂ ਫਿਰ ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਉਹਨੇ ਗੁੱਸੇ 'ਚ ਆਏ ਨੇ ਅਸਤੀਫਾ ਦਿੱਤਾ ਪ੍ਰਧਾਨਗੀ ਤੋਂ। ਉਹਦਾ ਇਹ ਇਰਾਦਾ ਸੀ ਵੀ ਸ਼ਾਇਦ ਮੇਰੇ ਅਸਤੀਫਾ ਦੇਣ ਨਾਲ ਲੋਕਾਂ ਨੂੰ ਮੇਰੇ ਨਾਲ ਹਮਦਰਦੀ ਹੋਊਗੀ, ਪਰ ਨਹੀਂ, ਉਹਦੇ ਅਸਤੀਫੇ ਦਾ ਜਿਹੜਾ ਹੈਗਾ ਸਮੁੱਚੇ ਸਿੱਖ ਸਮਾਜ ਨੇ ਸਵਾਗਤ ਕੀਤਾ। ਹੋਰ ਤਾਂ ਹੋਰ ਉਹਦੇ ਸ਼ਰੀਕਾਂ ਨੇ ਵੀ ਸਵਾਗਤ ਕੀਤਾ, ਉਹ ਤਾਂ ਖੁਸ਼ੀ 'ਚ ਕੱਛਾਂ ਵਧਾਉਣ ਲੱਗ ਪਏ। ਜਦੋਂ ਇਹ ਹਾਲਤ ਹੋਈ, ਸੁਖਬੀਰ ਬਾਦਲ ਕਿਹਾ ਵੀ ਇਹ ਤਾਂ ਬਹੁਤ ਮਾੜੀ ਗੱਲ ਹੈ। ਫਿਰ ਉਹਨੇ ਆਪਣਾ ਚਾਣਕਿਆ ਬੁਲਾਇਆ, ਡਾਕਟਰ ਦਲਜੀਤ ਸਿੰਘ ਚੀਮਾ। ਉਹਨੂੰ ਕਿਹਾ ਵੀ ਆਹ ਕੀ ਹੋ ਗਿਆ, ਆਪਾਂ ਤਾਂ ਜਿਹੜਾ ਸੀ ਪਲੈਨਿੰਗ ਕੋਈ ਹੋਰ ਕੀਤੀ ਸੀ ਵੀ ਲੋਕਾਂ ਦੀ ਆਪਣੇ ਨਾਲ ਸਿੰਪਥੀ ਹੋਊਗੀ, ਤੇ ਉਲਟਾ ਇਹ ਤਾਂ ਲੋਕ ਮਜ਼ਾਕ ਉਡਾਉਣ ਲੱਗ ਗਏ ਆਪਣਾ, ਹੁਣ ਕੀ ਕਰੀਏ? ਉਹ ਕਹਿੰਦਾ ਪ੍ਰਧਾਨ ਜੀ ਬੇਫਿਕਰ ਰਹੋ, ਮੈਂ ਚਲਾਉਣਾ ਕੋਈ ਚੱਕਰ, ਕਿਉਂਕਿ ਚਾਣਕਿਆ ਤਾਂ ਹੈ ਹੀ, ਉਹ ਝੂਠ ਬੋਲਣ ਦਾ ਆਦੀ ਹੈ, ਉਹ ਗੁੰਮਰਾਹ ਕਰਨਾ ਜਾਣਦਾ ਹੈ। ਲੋਕਾਂ ਨੂੰ ਗੁੰਮਰਾਹ ਕਰਨਾ ਕੀ ਔਖਾ ਹੈ, ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਕਰ ਗਿਆ, ਪਹਿਲਾਂ ਵੀ ਕਰ ਗਿਆ, ਹੁਣ ਵੀ ਕਰੀ ਜਾਂਦਾ। ਉਹਨੇ ਜੀ ਚੱਕਰ ਚਲਾਇਆ ਕਿ ਦੇਖੋ ਉਹ ਲੋਕ ਜਿਹੜੇ ਕੱਛਾਂ ਵਧਾਈ ਜਾਂਦੇ ਆ, ਉਹਨਾਂ ਨੂੰ ਖੁਸ਼ ਨਹੀਂ ਹੋਣਾ ਚਾਹੀਦਾ। ਪ੍ਰਧਾਨ ਸਾਹਿਬ ਨੇ ਅਸਤੀਫਾ ਉਹਨਾਂ ਦੀ ਮੰਗ ਤੇ ਨਹੀਂ ਦਿੱਤਾ ਜਾਂ ਕਿਸੇ ਦਬਾਅ ਦੀ ਨਹੀਂ ਦਿੱਤਾ, ਪ੍ਰਧਾਨ ਸਾਹਿਬ ਨੇ ਤਾਂ ਅਸਤੀਫਾ ਇਸ ਕਰਕੇ ਦਿੱਤਾ ਕਿ ਇਸ ਇਹਨਾਂ ਦੀ ਪੰਜ ਸਾਲਾਂ ਜਿਹੜੀ ਮਿਆਦ ਹੈ ਉਹ ਖਤਮ ਹੋਣ ਵਾਲੀ ਹੈ। ਉਹਨਾਂ ਨੇ ਅਸਤੀਫਾ ਇਸ ਕਰਕੇ ਦਿੱਤਾ ਕਿਉਂਕਿ ਚੌਦਾਂ ਦਸੰਬਰ ਨੂੰ ਜਿਹੜੀ ਹੈਗੀ ਆ ਉਹ ਚੋਣ ਹੋਣ ਵਾਲੀ ਹੈ, ਡੈਲੀਗੇਟ ਜਿਹੜੇ ਆ ਦੁਬਾਰਾ ਚੋਣ ਕਰਨਗੇ। ਇਹ ਚਾਣਕਿਆ ਨੂੰ ਇਹ ਪੁੱਛੇ, ਚੋਣ ਜਿਹੜੀ ਹੈ ਸੁਖਬੀਰ ਬਾਦਲ ਪਹਿਲਾਂ ਸੋਲਾਂ ਸਾਲ ਤੋਂ ਅਕਾਲੀ ਦਲ ਦੀ ਪ੍ਰਧਾਨਗੀ ਕਰਦਾ ਰਿਹਾ, ਤੇ ਜੇ ਪੰਜ ਪੰਜ ਸਾਲ ਦੀ ਮਿਆਦ ਹੁੰਦੀ ਰਹੀ ਹੈ ਤੇ ਫਿਰ ਇਹਦੇ ਤੋਂ ਬਾਅਦ ਇਹਦਾ ਮਤਲਬ ਕਿ ਤਿੰਨ ਵਾਰ ਉਹਨੇ ਅਸਤੀਫੇ ਦਿੱਤੇ ਹੋਣੇ ਚਾਹੀਦੇ ਸੀ। ਇੱਕ ਵੀ ਅਸਤੀਫਾ ਨਹੀਂ ਦਿੱਤਾ ਕਿਉਂਕਿ ਇਹ ਚੁਣਿਆ ਹੋਇਆ ਪ੍ਰਧਾਨ ਨਹੀਂ ਸੀ। ਮਿਸਟਰ ਚੀਮਾ, ਤੂੰ ਝੂਠ ਬੋਲ ਰਿਹਾ ਹੈ। ਇਹ ਨੋਮੀਨੇਟ ਕੀਤਾ ਹੋਇਆ ਸੀ, ਇਹ ਨਿਯੁਕਤ ਕੀਤਾ ਹੋਇਆ ਸੀ, ਇਹਨੂੰ ਨਿਯੁਕਤ ਕੀਤਾ ਸੀ ਇਹਦੇ ਪਿਓ ਨੇ, ਪ੍ਰਕਾਸ਼ ਸਿੰਘ ਬਾਦਲ ਨੇ, ਪਹਿਲੀ ਵਾਰ ਜਦੋਂ ਪ੍ਰਧਾਨ ਬਣਾਇਆ। ਉਸ ਤੋਂ ਬਾਅਦ ਕਦੋਂ ਤੁਹਾਡੇ ਡੈਲੀਗੇਟਾਂ ਦੀ ਚੋਣ ਕਦੋਂ ਕੀ ਹੈ? ਜਿਹੜੇ ਚਾਰ ਨੋਮੀਨੇਟ ਹੁੰਦੇ ਨੇ ਉਹ ਕਹਿੰਦੇ ਜੀ ਅਸੀਂ ਸਾਰੇ ਅਧਿਕਾਰ ਪ੍ਰਧਾਨ ਜੀ ਨੂੰ ਦਿੱਤੇ, ਤੇ ਫਿਰ ਇਹ ਕੋਈ ਚੋਣ ਹੋਈ?
ਨਾਲੇ ਮੈਂ ਪੁੱਛਦਾ ਕਿ ਤੁਸੀਂ ਚੌਦਾਂ ਦਸੰਬਰ 'ਚ ਕਿੰਨੇ ਦਿਨ ਰਹਿ ਗਏ? ਸੋਲਾਂ ਨੂੰ ਇਹਨਾਂ ਨੇ ਬਿਆਨ ਦਿੱਤਾ ਹੈ ਤੇ ਚੌਦਾਂ ਦਸੰਬਰ ਨੂੰ ਕਿੰਨੇ ਦਿਨ ਰਹਿ ਗਏ? ਮਹੀਨਾ ਵੀ ਨਹੀਂ। ਡੈਲੀਗੇਟ ਕਿੱਥੋਂ ਲਿਆਉਂਗੇ? ਡੁਪਲੀਕੇਟ ਡੈਲੀਗੇਟ ਹੁਣ ਨਹੀਂ ਚੜਨੇ। ਕਾਪੀਆਂ ਫੜਾ ਦੇਣਗੇ ਉਹ ਤੁਹਾਨੂੰ, ਪੈਸੇ ਉਹਦੇ ਫੜਾ ਦੇਣਗੇ, ਉਹ ਡੈਲੀਗੇਟ ਬਣ ਗਏ। ਨਹੀਂ, ਹੁਣ ਜਿਹੜੇ ਡੈਲੀਗੇਟ ਭਰਤੀ ਕਰਨਗੇ ਉਹ ਤੁਹਾਡੇ ਸ਼ਰੀਕ ਵੀ ਕਰਨਗੇ, ਸੁਧਾਰ ਲਹਿਰ ਵਾਲੇ ਵੀ ਕਰਨਗੇ, ਹੁਣ ਹੋਰ ਗਰੁੱਪ ਵੀ ਇੰਟਰਸਟ ਲੈਣਗੇ ਤਾਂ ਕਿ ਤੁਹਾਡੀਆਂ ਜਿਹੜੀਆਂ ਚਾਲਾਂ ਨੇ ਇਹਨਾਂ ਨੂੰ ਫੇਲ ਕੀਤਾ ਜਾ ਸਕੇ। ਝੂਠ ਨਾ ਬੋਲੋ, ਕੋਈ ਡੈਲੀਗੇਟ ਇਹ ਤੋਂ ਪਹਿਲਾਂ ਨਾ ਇਹਨੇ ਪਹਿਲਾਂ ਅਸਤੀਫਾ ਦਿੱਤਾ, ਅਸਤੀਫਾ ਤਾਂ ਇਹਨੇ ਇਹਨੂੰ ਕੋਈ ਪਤਾ ਹੀ ਨਹੀਂ ਲੱਗ ਰਿਹਾ ਸੀ, ਪਾਗਲ ਹੋਏ ਨੇ ਦਿੱਤਾ, ਇਹਨੂੰ ਪਤਾ ਨਹੀਂ ਕਿ ਕਿੰਨਾ ਹੈ, ਐਵੇਂ ਉੱਤੇ ਪੋਚੇ ਨਾ ਮਾਰ। ਜਦੋਂ ਇਹ ਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਜੀ, ਪਹਿਲਾਂ ਤਾਂ ਇਹਨੇ ਕਦੇ ਅਸਤੀਫਾ ਦਿੱਤਾ ਨਹੀਂ, ਫਿਰ ਇਹਨੇ ਚਾਲ ਚੱਲੀ, ਫਿਰ ਇਹਨੇ ਆਪਣੀ ਕੰਗਣਾ ਪਲੋਸੀ ਜਾ ਕੇ, ਕੰਗਣਾ ਨੇ ਫਿਰ ਉਹੀ ਛੱਡਤੀ ਪੁਰਾਣੀ ਮਜਾਇਲ, ਉਹ ਸਿੱਧੀ ਮਜਾਇਲ ਜਾ ਕੇ ਗਿਆਨੀ ਹਰਪ੍ਰੀਤ ਸਿੰਘ ਦੇ ਅੱਗੇ ਜਾ ਕੇ ਫਟ ਗਈ। ਉਹਨੇ ਕਿਹਾ ਵੀ ਹੁਣ ਅਕਾਲੀ ਦਲ ਦੇ ਪ੍ਰਧਾਨ ਨੇ ਤਾਂ ਦਿੱਤਾ ਅਸਤੀਫਾ, ਹੁਣ ਗਿਆਨੀ ਹਰਪ੍ਰੀਤ ਸਿੰਘ ਕਰ ਲਿਆ ਵੀ ਤਿਆਰੀ, ਬਣ ਜੇ ਪ੍ਰਧਾਨ। ਉਹ ਕਿੱਦੇ ਦਾ ਪ੍ਰਧਾਨ ਬਣਨ ਨੂੰ ਫਿਰਦਾ ਸੀ। ਇਹ ਦੋਸ਼ ਵਿਰਸਾ ਸਿੰਘ ਵਲਟੋਹਾ ਨੇ ਕਈ ਵਾਰ ਲਾਏ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨ ਨੂੰ ਫਿਰਦਾ। ਉਹਨਾਂ ਨੇ ਕਦੇ ਇੱਛਾ ਜ਼ਾਹਰ ਨਹੀਂ ਕੀਤੀ। ਉਹਨਾਂ ਨੂੰ ਜਦੋਂ ਸੁਧਾਰ ਲਹਿਰ ਵਾਲਿਆਂ ਨੇ ਕਿਹਾ ਵੀ ਕੋਈ ਧਾਰਮਿਕ ਸ਼ਖਸੀਅਤ, ਧਾਰਮਿਕ ਸ਼ਖਸੀਅਤ ਹੈ, ਨੋ ਡਾਊਟ, ਸਭ ਤੋਂ ਵੱਧ ਕੁਆਲੀਫਾਈਡ, ਸਭ ਤੋਂ ਵੱਧ ਕੁਆਲੀਫਾਈ ਐਮਫਿਲ, ਡਾਕਟਰ, ਪੀਐਚਡੀ, ਕਥਾਵਾਚਕ, ਧਾਰਮਿਕ ਸ਼ਖਸੀਅਤ ਹੈ। ਜਦੋਂ ਉਹਨੂੰ ਪੁੱਛਿਆ ਤੁਸੀਂ ਅਕਾਲੀ ਦਲ ਦੇ ਪ੍ਰਧਾਨ ਬਣਨਾ ਚਾਹੁੰਦੇ ਹੋ, ਕਹਿੰਦਾ ਭਾਈ ਮੈਂ ਇੱਕ ਧੜੇ ਦਾ ਨਹੀਂ, ਜੇ ਧੜਿਆਂ ਦੀ ਏਕਤਾ ਹੁੰਦੀ ਹੈ ਤਾਂ ਮੈਂ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੁੰਦਾ। ਇਹ ਕੋਈ ਇੱਛਾ ਹੋ ਗਈ? ਇਹਨੇ ਇਹ ਮਜਾਇਲ ਛੱਡੀ। ਉਹ ਮੈਂ ਦੱਸੂਗਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਹਦਾ ਚੈਲੰਜ ਕਬੂਲ ਕੀਤਾ ਕਿ ਨਹੀਂ ਕੀਤਾ। ਫਿਰ ਕੀ ਹੋਇਆ ਜੀ? ਫਿਰ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਖੋਰ ਕਮੇਟੀ ਦੀ ਮੀਟਿੰਗ ਸੱਦ ਲਈ। ਖੋਰ, ਖੱਖੇ ਨੂੰ ਹੋੜਾ ਰਾਰਾ ਖੋਰ, ਕੋਰ ਨਹੀਂ, ਖੋਰ ਕਮੇਟੀ, ਜਿਹੜਾ ਕਿ ਖੋਰ ਭਰਤੀ ਕੀਤਾ ਹੋਇਆ, ਨਿਯੁਕਤ ਕੀਤਾ ਹੋਇਆ ਡੈਲੀਗੇਟਾਂ ਨੇ ਨਹੀਂ, ਆਪਣੀ ਮਰਜ਼ੀ ਨਾਲ। ਜਿਹੜੇ ਪਹਿਲਾਂ ਨਿਕਲ ਕੇ ਸੁਧਾਰ ਲਹਿਰ ਚਲੇ ਗਏ ਉਹ ਚਲੇ ਗਏ, ਫਿਰ ਬਾਅਦ ਚ ਖੋਰ ਭਰਤੀ ਕਰ ਲਿਆ। ਖੋਰ ਕਮੇਟੀ ਦੀ ਮੀਟਿੰਗ ਸੱਦ ਲਈ, ਉੱਥੇ ਫਿਰ ਸ਼ੋਰ ਕਮੇਟੀ ਵਾਲੇ ਆ ਗਏ, ਉਹਨਾਂ ਨੇ ਜਿੰਦਾਬਾਦ ਮੁਰਦਾਬਾਦ ਕਰਤੀ ਤੇ ਉਹਨਾਂ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰਤਾ। ਉਹਨਾਂ ਨੇ ਵੀ ਅਸੀਂ ਅਸਤੀਫੇ ਦੇਵਾਂਗੇ ਜੀ। ਜਿਹੜਾ ਸੁਖਬੀਰ ਬਾਦਲ ਦੇ ਲਿਫਾਫੇ ਚੋਂ ਨਿਕਲਿਆ ਹੋਇਆ ਯੂਥ ਅਕਾਲੀ ਦਲ ਦਾ ਪ੍ਰਧਾਨ ਸੀ, ਪਹਿਲਾਂ ਉਹਨੇ ਆਪਦਾ ਅਸਤੀਫਾ ਦੇ ਦਿੱਤਾ ਵੀ ਜੇ ਸੁਖਬੀਰ ਬਾਦਲ ਪ੍ਰਧਾਨ ਨਹੀਂ ਤਾਂ ਅਸੀਂ ਵੀ ਨਹੀਂ।
ਫਿਰ ਸ਼੍ਰੋਮਣੀ ਅਕਾਲੀ ਦਲ ਦੇ ਖਜ਼ਾਨਚੀ ਐਨ ਕੇ ਸ਼ਰਮਾ, ਜਿਹੜੇ ਕਿ ਨਾ ਪੰਥਕ ਨੇ, ਨਾ ਸਿੱਖ ਨੇ, ਨਾ ਲੈਣਾ ਨਾ ਦੇਣਾ ਨਾ, ਉਹ ਪੰਜਾਬੀ ਪਾਰਟੀ ਦੇ 'ਚ ਤਾਂ ਫਿੱਟ ਬਹਿੰਦੇ ਨੇ ਪਰ ਪੰਥਕ ਪਾਰਟੀ 'ਚ ਫਿੱਟ ਨਹੀਂ ਬਹਿੰਦੇ। ਫਿਰ ਉਹਨਾਂ ਨੇ ਦਿੱਤਾ ਜੀ, ਜੇ ਉਹ ਪ੍ਰਧਾਨ ਨਹੀਂ ਰਹਿੰਦੇ ਅਸੀਂ ਵੀ ਨਹੀਂ ਰਹਿੰਦੇ। ਫਿਰ ਪਤਾ ਨਹੀਂ ਕਿੰਨਿਆਂ ਕੁ ਨੇ ਇਹ ਆਫਰਾਂ ਦਿੱਤੀਆਂ, ਇਹ ਲਿਖ ਕੇ ਲਿਆਏ ਸੀ ਸਾਰੇ, ਇਹ ਜਿਹੜੀ ਸ਼ੋਰ ਕਮੇਟੀ ਵਾਲੇ ਸੀ ਇਹ ਲਿਖ ਕੇ ਲਿਆਏ ਸੀ ਤੇ ਖੋਰ ਕਮੇਟੀ ਵੀ ਸਹਿਮਤ ਹੋ ਗਈ। ਫਿਰ ਜਿਹੜੀ ਮੀਟਿੰਗ ਰੱਖੀ ਸੀ ਖੋਰ ਕਮੇਟੀ ਦੀ, ਉਹਦਾ ਕੋਈ ਨਤੀਜਾ ਤਾਂ ਨਿਕਲਿਆ ਨਹੀਂ। ਬਲਵਿ ਨਤੀਜਾ ਕੀ ਨਿਕਲਿਆ? ਬਲਵਿੰਦਰ ਸਿੰਘ ਭੂੰਦੜ ਤਾਂ ਬਿਆਨ ਹੋਰ ਦੇਈ ਜਾਂਦਾ ਹੈ ਪ੍ਰੈਸ ਕਾਨਫਰੰਸ 'ਚ, ਸਭ ਨੇ ਸਾਰੀ ਦੁਨੀਆ ਨੇ ਸੁਣਿਆ, ਬਾਹਲੀ ਵਿਆਖਿਆ ਕਰਨ ਦੀ ਲੋੜ ਨਹੀਂ। ਜਿਹੜਾ ਪ੍ਰੈਸ ਨੋਟ ਆਉਂਦਾ ਉਹ ਚੀਮਾ, ਉਹਦੇ 'ਚ ਕੁਝ ਹੋਰ ਹੀ ਹੈ। ਸਾਰੇ ਪੱਤਰਕਾਰ ਹੈਰਾਨ ਵੀ ਪ੍ਰੈਸ ਨੋਟ ਜਿਹੜਾ ਹੈਗਾ ਹੋਰ ਹੈ ਤੇ ਪ੍ਰੈਸ ਕਾਨਫਰੰਸ ਜਿਹੜੇ ਬਿਆਨ ਨੇ ਉਹ ਹੋਰ ਨੇ। ਸੋ ਇਹ ਇਹਨਾਂ ਦੀ ਸਾਰੀ ਤਾਣੀ ਉਲਝੀ ਪਈ ਹੈ, ਇਹ ਹੱਫੜੇ ਪਏ ਨੇ, ਹੱਫੜੇ ਨਹੀਂ ਕਹਿੰਦੇ ਹਾਂ ਚਾਰ ਚੁਫੇਰੇ ਜਿਹਨੂੰ ਕੋਈ ਸੁੱਝਦਾ ਨਹੀਂ ਹੁੰਦਾ ਉਹ ਨੇ। ਨਾ ਬਲਵਿੰਦਰ ਭੂੰਦੜ ਨੂੰ ਸੁੱਝਿਆ, ਉਹ ਪ੍ਰੈਸ ਬਿਆਨ ਕੁਝ ਹੋਰ ਦੇਈ ਜਾਂਦਾ, ਮਜੀਠਾ ਕੋਈ ਹੋਰ ਦੇਈ ਜਾਂਦਾ, ਚੀਮਾ ਕੋਈ ਹੋਰ ਦੇਈ ਜਾਂਦਾ, ਪ੍ਰੈਸ ਨੋਟ ਕੋਈ ਹੋਰ ਇਸ਼ੂ ਕਰ ਜਾਂਦੇ ਨੇ। ਹੁਣ ਇਹਨਾਂ ਦਾ ਜਿਹੜਾ ਦਿਮਾਗ ਹੈ ਨਾ, ਸੁਖਬੀਰ ਬਾਦਲ ਵਾਂਗੂ ਇਹਨਾਂ ਸਾਰਿਆਂ ਦਾ ਹਿੱਲ ਗਿਆ। ਜਦੋਂ ਖੋਰ ਕਮੇਟੀ ਦੀ ਮੀਟਿੰਗ ਬਲਵਿੰਦਰ ਸਿੰਘ ਭੂੰਦੜ ਕਰ ਰਿਹਾ ਸੀ, ਉੱਥੇ ਫਿਰ ਸ਼ੋਰ ਕਮੇਟੀ ਆ ਗਈ, ਫਿਰ ਲਾਲਾ ਲਾਲਾ ਹੋ ਗਈ। ਇੱਕ ਗੀਤ ਹੈ ਨਾ, ਲਾਲਾ ਲਾਲਾ ਹੋ ਗਈ ਖਾੜਾ ਗਿਆ ਹੱਲ ਜੀ, ਖਾੜੇ ਵਿੱਚ ਪਹੁੰਚ ਗਿਆ ਸੁੱਚਾ ਤੇ ਮੱਲ ਜੀ। ਉੱਥੇ ਫਿਰ ਸੁੱਚਾ ਤੇ ਮੱਲ ਪਹੁੰਚ ਗਏ, ਫਟਾਫਟ ਅਸਤੀਫੇ ਦੇਣੇ ਸ਼ੁਰੂ ਕਰ ਦਿੱਤੇ। ਇਹ ਜਿਹੜਾ ਅਸਤੀਫੇ ਦੇਣ ਵਾਲਾ ਇਹਨਾਂ ਦਾ ਡਰਾਮਾ ਸੀ, ਇਹ ਆਲਰੇਡੀ ਸਕ੍ਰਿਪਟਡ ਸੀ ਇਹ, ਕਿਉਂਕਿ ਸਾਰੇ ਅਸਤੀਫੇ ਪਹਿਲਾਂ ਟਾਈਪ ਕਰਕੇ ਲੈ ਗਏ ਸੀ। ਮੀਟਿੰਗ ਦਾ ਟਾਈਮ ਸੀ, ਜਦੋਂ ਦੱਸੋ ਜੀ ਖੋਰ ਕਮੇਟੀ ਦੀ ਮੀਟਿੰਗ ਹੋ ਰਹੀ ਹੈ, ਫਿਰ ਸ਼ੋਰ ਕਮੇਟੀ ਵਾਲੇ ਅੰਦਰ ਕਿਵੇਂ ਵੜ ਗਏ, ਕਿਹਨੇ ਵੜਨ ਦਿੱਤੇ? ਨਹੀਂ ਨਾ ਵੜ ਸਕਦੇ। ਇਹ ਪਲੈਨਿੰਗ ਸੀ, ਉਹ ਮੀਟਿੰਗ ਕਰਨਗੇ, ਜੇ ਉਹਨਾਂ ਨੇ ਬਾਈ ਦਾ ਵੇ ਉਹ ਅਸਤੀਫਾ ਮਨਜ਼ੂਰ ਕਰਨ ਲੱਗੀ ਖੋਰ ਕਮੇਟੀ, ਤਾਂ ਤੁਸੀਂ ਸ਼ੋਰ ਕਮੇਟੀ ਵਾਲੇ ਪਹੁੰਚ ਕੇ ਉੱਥੇ ਲਾਲਾ ਲਾਲਾ ਕਰ ਦਿਓ, ਉੱਥੇ ਆਹ ਡਰਾਮਾ ਕਰ ਦਿਓ। ਇਹ ਸਾਰਾ ਆਲਰੇਡੀ ਪਲਾਨ ਸੀ, ਪਰ ਲੋਕਾਂ ਨੇ ਇਸ ਦਾ ਮਜ਼ਾਕ ਉਡਾਇਆ, ਮਜ਼ਾਕ ਉਡਾਇਆ, ਸਭ ਦੇ ਸਾਹਮਣੇ ਉੱਡਿਆ, ਸਾਰੇ ਸੋਸ਼ਲ ਮੀਡੀਆ 'ਚ ਮਜ਼ਾਕ ਉੱਡ ਰਿਹਾ ਹੈ। ਸਵਾਲਾਂ ਦੇ ਜਵਾਬ ਕਿਸੇ ਕੋਲੇ ਵੀ ਨਾ, ਚੀਮੇ ਕੋਲੇ ਨਾ ਭੂੰਦੜ ਕੋਲੇ, ਸੁਖਬੀਰ ਕੋਲੇ ਤਾਂ ਵਿਚਾਰੇ ਕੋਲੇ ਹੋਣੇ ਕੀ ਸੀ। ਹੁਣ ਕਿੰਨੇ ਕੁ ਅਸਤੀਫੇ ਆਉਣਗੇ, ਆਉਣਗੇ ਜਾਂ ਨਹੀਂ ਆਉਣਗੇ, ਗੱਲ ਤਾਂ ਇਹ ਹੈ ਕਿ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਹੀ ਨਹੀਂ ਸੀ, ਅਰਜ਼ੀ ਦਿੱਤੀ ਸੀ, ਐਲਾਨ ਕੀਤਾ ਸੀ ਉਹਨਾਂ ਨੇ, ਐਲਾਨ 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 'ਚ ਸਾਰਾ ਕੁਝ ਕਰ ਗਏ। ਨਾ ਸੁਖਬੀਰ ਅਸਤੀਫਾ ਦੇਣਾ ਚਾਹੁੰਦਾ ਸੀ, ਉਹ ਤਾਂ ਐਂ ਜੱਜਮੈਂਟ ਕਰ ਰਹੇ ਸੀ ਕੋਈ ਮੇਰੇ ਨਾਲ ਸਿੰਪਥੀ ਪ੍ਰਗਟ ਹੁੰਦੀ ਹੈ ਕਿ ਨਹੀਂ। ਨਾਲ ਇਹ ਦਬਾਅ ਬਣਾਉਣਾ ਚਾਹੁੰਦੇ ਸੀ ਮੇਰੇ ਨਾਲ ਇੰਨੇ ਲੋਕ ਖੜ੍ਹੇ ਨੇ। ਉਹ ਭਾਈ ਤੇਰੇ ਨਾਲ ਤਾਂ ਖੜ੍ਹੇ ਨੇ, ਸਾਨੂੰ ਪਤਾ ਕਿੰਨੇ ਖੜ੍ਹੇ ਨੇ। ਤੇਰੇ ਨਾਲ ਇੱਕ ਸੌ ਸੱਤ ਮੈਂਬਰ ਤਾਂ ਸ਼੍ਰੋਮਣੀ ਕਮੇਟੀ ਦੇ ਖੜ੍ਹੇ ਨੇ, ਜਿਨ੍ਹਾਂ ਨੇ ਧਾਮੀ ਨੂੰ ਵੋਟ ਪਾਈ ਸੀ, ਉਹ ਖੜ੍ਹੇ ਨੇ ਤੇਰੇ ਨਾਲ। ਬਾਕੀ ਜਿਹੜੀਆਂ ਤੂੰ ਨਿਯੁਕਤੀਆਂ ਕੀਤੀਆਂ ਨੇ, ਡੈਲੀਗੇਟ ਕੋਈ ਨਹੀਂ ਚੁਣਿਆ। ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਕੋਈ ਡੈਲੀਗੇਟ ਚੁਣ ਕੇ ਨਹੀਂ ਆਇਆ, ਸਾਰੇ ਤੇਰੇ ਲਿਫਾਫਿਆਂ ਚੋਂ ਨਿਕਲੇ ਹੋਏ ਨੇ। ਜਿਹੜੇ ਤੇਰੇ ਲਿਫਾਫਿਆਂ ਚੋਂ ਨਿਕਲੇ ਹੋਏ ਨੇ ਸੁਖਬੀਰ ਸਿਆਂ, ਉਹ ਤਾਂ ਭਰਾਵਾ ਤੇਰੇ ਨਾਲ ਹੀ ਰਹਿਣਗੇ। ਮੈਂ ਭਰਾ ਗਲਤ ਕਹਿ ਬੈਠਾ ਕਿਉਂਕਿ ਤੂੰ ਤਨਖਾਹੀਆ, ਇਸ ਕਰਕੇ ਤੈਨੂੰ ਭਰਾ ਵੀ ਨਹੀਂ ਕਹਿ ਸਕਦੇ। ਉਹ ਤਾਂ ਤੇਰੇ ਨਾਲ ਹੀ ਰਹਿਣਗੇ। ਫਿਰ ਇਹਦਾ ਦਬਾਅ ਜਿਹੜਾ ਤੁਸੀਂ ਬਣਾਉਣਾ ਚਾਹੁੰਦੇ ਸੀ ਗਿਆਨੀ ਰਘਬੀਰ ਸਿੰਘ ਤੇ, ਉਹ ਦਬਾਅ ਤੁਹਾਡਾ ਚੱਲਿਆ ਨਹੀਂ, ਜਾਦੂ ਚੱਲਿਆ ਨਹੀਂ ਤੁਹਾਡਾ ਵੀ ਗਿਆਨੀ ਜੀ ਰਘਬੀਰ ਸਿੰਘ ਜੀ ਡੋਲ ਜਾਣਗੇ। ਮਤ ਸੋਚੋ, singhsahib ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਨੇ। ਅਕਾਲ ਤਖਤ ਦੇ ਸਿਰਜਕ ਮੀਰੀ ਪੀਰੀ ਦੇ ਮਾਲਕ ਦਾ ਉਹਨਾਂ ਦੇ ਸਿਰ ਤੇ ਹੱਥ ਹੈ। ਤੁਸੀਂ ਮੌਕਾ ਕਿਉਂ ਭਾਲਿਆ ਇਹ? ਇਸ ਕਰਕੇ ਭਾਲਿਆ ਕਿ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਉਹ ਵੀ ਬਾਹਰ ਗਏ ਹੋਏ ਨੇ, ਗਿਆਨੀ ਸੁਲਤਾਨ ਸਿੰਘ ਜਥੇਦਾਰ ਤਖਤ ਸ੍ਰੀ ਪਟਨਾ ਸਾਹਿਬ ਉਹ ਵੀ ਬਾਹਰ ਗਏ ਹੋਏ ਨੇ, ਵੀ ਅਸੀਂ ਆਹ ਜਿਹੜਾ ਡਰਾਮਾ ਰਚ ਕੇ ਸ਼ਾਇਦ ਗਿਆਨੀ ਰਘਬੀਰ ਸਿੰਘ ਤੇ ਅਸਰ ਪਾ ਲਾਂਗੇ। ਇਸ ਭੁਲੇਖੇ 'ਚ ਮਤ ਰਹੋ। ਉੱਥੇ ਮੀਰੀ ਪੀਰੀ ਦੇ ਮਾਲਕ ਦਾ ਪਹਿਰਾ ਹੈ, ਐਵੇਂ ਨਹੀਂ ਕੁਰਸੀ ਤੋਂ ਡਿੱਗਿਆ। ਤੂੰ ਤਾਂ ਕੁਰਸੀ ਜਕੜ ਕੇ ਬਹਿ ਜਾਣਾ, ਤੈਨੂੰ ਕੁਰਸੀ ਨੇ ਕਿਵੇਂ ਡੇਗਤਾ? ਇਹ ਮਹਿਸੂਸ ਕਰ, ਤੈਨੂੰ ਕੁਰਸੀ ਨੇ ਕਿਉਂ ਡੇਗਿਆ। ਲੋਕਾਂ ਨੂੰ ਤੇਰੇ ਨਾਲ ਕੋਈ ਹਮਦਰਦੀ ਨਹੀਂ ਤੇ ਨਾ ਹੀ ਤੂੰ singhsahib ਤੇ ਕੋਈ ਦਬਾਅ ਬਣਾ ਸਕਦਾ ਹੈ। ਹਾਂ, ਇੱਕ ਗੱਲ ਹੋਰ ਕਿ ਇਹਨਾਂ ਦੀ ਕੰਗਣਾ ਰਣੌਤ ਨੇ ਇਹ ਬਿਆਨ ਦਿੱਤਾ ਸੀ ਕਿ ਲਓ ਜੀ ਗਿਆਨੀ ਹਰਪ੍ਰੀਤ ਸਿੰਘ ਤਿਆਰ ਹੋ ਜੇ, ਹੁਣ ਸਾਡੇ ਪ੍ਰਧਾਨ ਨੇ ਤਾਂ ਪ੍ਰਧਾਨਗੀ ਤੋਂ ਦਿੱਤਾ ਅਸਤੀਫਾ, ਉਹ ਬਣ ਜੇ ਪ੍ਰਧਾਨ। ਵਲਟੋਹਾ ਸਾਹਿਬ, ਇਹ ਸੁਨੇਹਾ ਗਿਆਨੀ ਹਰਪ੍ਰੀਤ ਸਿੰਘ ਕੋਲੇ ਪਹੁੰਚ ਗਿਆ ਤੇ ਉਹਨਾਂ ਨੇ ਤੇਰਾ ਚੈਲੰਜ ਕਬੂਲ ਵੀ ਕਰ ਲਿਆ। ਉਹ ਆ ਰਹੇ ਨੇ ਤੇ ਜਦੋਂ ਮੌਕਾ ਮਿਲਿਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਵੀ ਕਰਨਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਬਣਨਗੇ। ਤੁਹਾਡਾ ਮੂੰਹ ਅੱਡੇ ਦਾ ਅੱਡਿਆ ਰਹਿ ਜਾਊ। ਸਤਿ ਸ਼੍ਰੀ ਅਕਾਲ।
Dard e quam, dard e quam,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।